ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਭਾਈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਨੇ ਆ। ਹਰ ਐਤਵਾਰ ਨੂੰ ਆਪਾਂ ਸਾਢੇ ਨੌ ਤੋਂ ਦਸ ਦੇ ਵਿੱਚ ਵਿੱਚ ਦੋਨੇ ਚੈਨਲਾਂ ਤੇ ਅਪਲੋਡ ਕਰ ਦਿੰਦੇ ਹੁੰਨੇ ਆ। ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਨਾਂ ਨੂੰ, ਤਾਂ ਜੋ ਤੁਹਾਨੂੰ ਸਾਰੀਆਂ ਨੋਟੀਫਿਕੇਸ਼ਨਾਂ ਦਾ ਪਤਾ ਲੱਗਦਾ ਰਹੇ। ਤੇ ਜਿਵੇਂ ਤੁਹਾਨੂੰ ਪਤਾ ਹੁਣ ਵੀ ਪੇਪਰ ਦੀ ਤਰੀਕ ਨੇੜੇ ਆ ਗਈ ਆ, ਤੇ ਆਪਦੀ ਥੋੜ੍ਹੀ ਜਿਹੀ ਤਿਆਰੀ ਵਧਾ ਦਿਓ ਜਿਹੜੇ ਅਵੇਸਲੇ ਹੋਏ ਬੈਠੇ ਆ। ਜ਼ਰੂਰੀ ਆ, ਹੁਣ ਟਾਈਮ ਬਹੁਤ ਆ, ਫਿਰ ਵੀ ਚਾਰ ਮਹੀਨੇ ਹੈਗੇ ਨੇ, ਆਪਦਾ ਰਿਕਵਰੀ ਹੋ ਜੂਗੀ। ਤੇ ਹੁਣ ਜਿਵੇਂ ਭਾਸ਼ਾ ਵਿਭਾਗ ਦਾ ਪੇਪਰ ਆਉਣਾ ਇੱਕ, ਉਹ ਸਾਰੇ ਜਣੇ ਪੇਪਰ ਜ਼ਰੂਰ ਭਰਿਓ, ਕਿਉਂਕਿ ਪੇਪਰ ਤੋਂ ਪਹਿਲਾਂ ਇੱਕ ਟੈਸਟ ਦਿੱਤਾ ਜਾਵੇ ਜਿਹਦੇ ਨਾਲ ਆਪਾਂ ਨੂੰ ਆਪਣੀ ਤਿਆਰੀ ਦਾ ਪਤਾ ਲੱਗ ਸਕੇ ਵੀ ਆਪਣੀ ਤਿਆਰੀ ਕਿੱਦਾਂ ਦੀ ਆ। ਤੇ ਉਹ ਪੇਪਰ ਸਾਰਿਆਂ ਨੇ ਜ਼ਰੂਰ ਦੇਣਾ। ਤੇ ਪੰਜਾਬੀ ਦਾ ਪੇਪਰ ਦੇਣ ਲਈ ਜਿਹੜੀ ਨੌਵੀਂ ਦਸਵੀਂ ਦੀ ਵਿਆਕਰਨ ਆ ਉਹ ਪੜ੍ਹੋ, ਤੇ ਸਮਾਜਿਕ ਸਿੱਖਿਆ ਦਸਵੀਂ ਦੀ ਭਾਗ ਦੂਜਾ ਉਹ ਪੜ੍ਹੋ, ਤੇ ਪਲੱਸ ਟੂ ਦੀ ਇੱਕ ਪੰਜਾਬੀ ਲਾਜ਼ਮੀ ਉਹ ਜ਼ਰੂਰ ਪੜ੍ਹੋ। ਹੋਰ ਤੁਹਾਨੂੰ ਕੋਈ ਜ਼ਿਆਦਾ ਪੜ੍ਹਨ ਦੀ ਲੋੜ ਨਹੀਂ। ਚਲੋ ਫਿਰ ਤੁਹਾਨੂੰ ਆਪਾਂ ਟਰਾਇਲ ਪੈਰਾ ਬੋਲਦੇ ਹਾਂ, ਉਵੇਂ ਪੇਪਰ ਵਾਂਗੂ ਟਰਾਇਲ ਪੈਰਾ ਬੋਲਾਂਗੇ। ਫਿਰ ਢਾਈ ਢਾਈ ਮਿੰਟਾਂ ਤੁਹਾਨੂੰ ਪੈਰਾ ਪ੍ਰੋਪਰ ਬੋਲਾਂਗੇ ਤੇ ਵਿੱਚ ਬ੍ਰੇਕ ਆਊਗੀ, ਦੋ ਮਿੰਟਾਂ ਦੀ ਖਾਲੀ ਵੀਡੀਓ ਚੱਲੂਗੀ। ਉਦੋਂ ਤੁਸੀਂ ਆਪਦੀ ਜਿਹੜੇ ਪਿੱਛੇ ਸ਼ਬਦ ਰਹੇ ਨੇ ਜਾਂ ਪੜ੍ਹ ਸਕਦੇ ਹੋ ਤਾਂ ਪੜ੍ਹੋ ਤੇ ਉਹ ਰਿਕਵਰੀ ਕਰੋ। ਤੇ ਜਿਹੜਾ ਟਰਾਇਲ ਪੈਰਾ ਇਹਨੂੰ ਲਿਖ ਲਓ, ਬਸ ਹੱਥ ਚੱਲਣ ਵਾਸਤੇ ਹੁੰਦਾ, ਤੇ ਇਹਨੂੰ ਟਾਈਪ ਨਾ ਕਰੋ, ਨਾ ਇਹਨੂੰ ਪੜ੍ਹਿਓ। ਤੇ ਚਲੋ ਫਿਰ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ, ਤਿਆਰ ਹੋ ਜਾਓ। ਰੈਡੀ? ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਉਸਨੇ ਕਤਰ ਦੇ ਅਧਿਕਾਰੀਆਂ ਵੱਲੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਜ਼ਬਤੀ ਦਾ ਮਾਮਲਾ ਕਤਰ ਸਰਕਾਰ ਦੇ ਸਾਹਮਣੇ ਚੁੱਕਿਆ ਹੈ ਡੰਡੀ। ਇਸ ਤੋਂ ਬਾਅਦ ਇੱਕ ਸਰੂਪ ਅਧਿਕਾਰੀਆਂ ਨੇ ਸਿੱਖ ਸੰਗਤ ਨੂੰ ਵਾਪਸ ਕਰ ਦਿੱਤਾ ਹੈ, ਜਿਹੜਾ ਸੰਗਤ ਨੇ ਨੇੜਲੇ ਗੁਰਦੁਆਰੇ ਵਿੱਚ ਸੁਸ਼ੋਭਿਤ ਕਰ ਦਿੱਤਾ ਹੈ ਡੰਡੀ। ਹਾਂਜੀ, ਤੁਹਾਡਾ ਟਰਾਇਲ ਪੈਰਾ ਖਤਮ ਹੁੰਦਾ ਤੇ ਪ੍ਰੋਪਰ ਪੈਰੇ ਦੀ ਪੰਜਾਬੀ ਤੁਹਾਨੂੰ ਚੈਨਲ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣੀ ਆ, ਤੇ ਉੱਥੇ ਪੰਜਾਬੀ ਮਿਲਾ ਲਿਓ ਬਾਅਦ ਚ ਪੈਰਾ ਟਾਈਪ ਕਰਨ ਤੋਂ ਬਾਅਦ। ਚਲੋ ਫਿਰ ਹੁਣ ਰੈਡੀ ਹੋ ਜਾਓ ਤੇ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗਦੇ ਆ।
ਰੈਡੀ? ਰੈਡੀ। ਖੂਹ ਜ਼ਮੀਨ ਵਿੱਚ ਖੁਦਾਈ ਕਰ-ਕੇ ਬਣਾਇਆ ਗਿਆ ਇੱਕ ਢੰਚ ਹੈ ਜੋ ਪੀਣ ਵਾਲੇ ਅਤੇ ਸਿੰਜਾਈ ਦੇ ਪਾਣੀ ਦਾ ਸਰੋਤ ਹੁੰਦਾ ਹੈ ਡੰਡੀ। ਪੰਜਾਬ ਵਿੱਚ ਇਹ ਲੰਮੇ ਸਮੇਂ ਤੱਕ ਪਾਣੀ ਦਾ ਸਰੋਤ ਰਿਹਾ ਹੈ, ਪਰ ਅੱਜ-ਕੱਲ੍ਹ ਟਿਊਬਵੈੱਲ ਜੋ ਕਿ ਬਿਜਲੀ ਜਾਂ ਇੰਜਣ ਨਾਲ਼ ਚੱਲਣ ਵਾਲਾ ਇਸ ਦਾ ਮਸ਼ੀਨੀ ਬਦਲ ਹੈ ਦੇ ਆਉਣ ਨਾਲ਼ ਇਹ ਲਗਪਗ ਅਲੋਪ ਹੋ ਗਿਆ ਹੈ ਡੰਡੀ। ਧਰਤੀ ਵਿੱਚੋਂ ਪਾਣੀ ਕੱਢਣ ਲਈ ਡੂੰਘੇ ਪੁੱਟੇ ਟੋਏ ਨੂੰ ਖੂਹ ਕਹਿੰਦੇ ਹਨ ਡੰਡੀ। ਖੂਹ ਵਿੱਚੋਂ ਚਰਸ ਕੋਹ ਨਾਲ਼ ਅਤੇ ਫਿਰ ਹਲਟ ਨਾਲ਼ ਪਾਣੀ ਕੱਢ ਕੇ ਫਸਲਾਂ ਨੂੰ ਸਿੰਜਿਆ ਜਾਂਦਾ ਸੀ ਡੰਡੀ। ਕਈ ਵਾਰ ਪੀਣ ਲਈ ਪਾਣੀ ਵੀ ਇਹਨਾਂ ਖੂਹਾਂ ਤੋਂ ਭਰਿਆ ਜਾਂਦਾ ਸੀ ਡੰਡੀ। ਖੂਹ ਦਾ ਪਾੜ ਪੁੱਟਣ ਤੋਂ ਪਹਿਲਾਂ ਪੰਡਤ ਤੋਂ ਪੁੱਛਿਆ ਜਾਂਦਾ ਸੀ ਕਿ ਧਰਤੀ ਸੁੱਤੀ ਹੈ ਜਾਂ ਜਾਗਦੀ ਡੰਡੀ। ਪੰਡਤ ਤੋਂ ਸ਼ੁਭ ਦਿਨ ਪੁੱਛ ਕੇ ਅਰਦਾਸ ਕਰ-ਕੇ ਦੇਵੀ-ਦੇਵਤਿਆਂ ਨੂੰ ਧਿਆ ਕੇ ਗੁੜ ਵੰਡਿਆ ਜਾਂਦਾ ਸੀ ਡੰਡੀ। ਫਿਰ ਖੂਹ ਲਾਉਣ ਲਈ ਕਹੀਆਂ ਨਾਲ਼ ਪਾਣੀ ਆਉਣ ਦੀ ਪੱਧਰ ਤੱਕ ਟੋਆ ਪੁੱਟਿਆ ਜਾਂਦਾ ਸੀ ਡੰਡੀ। ਇਸ ਟੋਏ ਹੇਠਾਂ ਜਿੱਡੇ ਅਕਾਰ ਦਾ ਖੂਹ ਦਾ ਮਹਿਲ ਉਸਾਰਨਾ ਹੁੰਦਾ ਸੀ ਓਨੇ ਸਾਈਜ਼ ਦਾ ਗੋਲ ਅਕਾਰ ਦਾ ਲੱਕੜ ਦਾ ਚੱਕ ਪਾਇਆ ਜਾਂਦਾ ਸੀ ਡੰਡੀ। ਬਾਅਦ ਵਿੱਚ ਲੱਕੜ ਦੇ ਚੱਕ ਦੀ ਥਾਂ ਸੀਮਿੰਟ ਅਤੇ ਲੋਹੇ ਨਾਲ਼ ਚੱਕ ਬਣਾ ਕੇ ਪਾਏ ਜਾਣ ਲੱਗੇ ਡੰਡੀ। ਚੱਕ ਨੂੰ ਸੰਧੂਰ ਲਾਇਆ।
ਹਾਂਜੀ, ਰੈਡੀ ਰੈਡੀ। ਸਦੀਆਂ ਪਹਿਲਾਂ ਦੀ ਗੱਲ ਹੈ ਕਿ ਜਪਾਨ ਵਿੱਚ ਕਿਸੇ ਜਗ੍ਹਾ ਲੂੰਬੜ ਬਾਂਦਰ ਅਤੇ ਖਰਗੋਸ਼ ਰਹਿੰਦੇ ਸਨ ਡੰਡੀ। ਉਹਨਾਂ ਦੀ ਆਪਸ ਵਿੱਚ ਬਹੁਤ ਗਹਿਰੀ ਦੋਸਤੀ ਸੀ ਡੰਡੀ। ਜੇਕਰ ਉਹਨਾਂ ਵਿੱਚੋਂ ਕਿਸੇ ਇੱਕ ਨੂੰ ਖਾਣ ਲਈ ਕੁਝ ਨਾ ਮਿਲਦਾ ਤਾਂ ਬਾਕੀ ਦੋ ਉਸ ਨੂੰ ਖਾਣ ਲਈ ਕੁਝ ਦਿੰਦੇ ਡੰਡੀ। ਇਸ ਤਰ੍ਹਾਂ ਉਹ ਖੁਸ਼ੀਆਂ ਭਰੀ ਜ਼ਿੰਦਗੀ ਬਸਰ ਕਰ ਰਹੇ ਸਨ ਡੰਡੀ। ਇੱਕ ਦਿਨ ਚੰਨ ਉੱਤੇ ਰਹਿਣ ਵਾਲੇ ਬੁੱਢੇ ਨੇ ਜ਼ਮੀਨ ਵੱਲ ਵੇਖਿਆ ਡੰਡੀ। ਉਸ ਨੇ ਸ਼ਹਿਰ, ਪਿੰਡ, ਪਹਾੜ ਅਤੇ ਜੰਗਲ ਵੇਖੇ ਡੰਡੀ। ਜਦੋਂ ਉਸ ਦੀ ਨਜ਼ਰ ਇਹਨਾਂ ਤਿੰਨਾਂ ਉੱਤੇ ਪਈ ਤਾਂ ਉਹ ਬਹੁਤ ਖੁਸ਼ ਹੋਇਆ ਅਤੇ ਦਿਲ ਹੀ ਦਿਲ ਵਿੱਚ ਕਹਿਣ ਲੱਗਾ, ਕਿੰਨੇ ਚੰਗੇ ਹਨ ਉਹ ਜੋ ਪਿਆਰ ਅਤੇ ਮੁਹੱਬਤ ਨਾਲ ਜ਼ਿੰਦਗੀ ਗੁਜ਼ਾਰਦੇ ਹਨ ਡੰਡੀ। ਇਹ ਤਿੰਨੋਂ ਬਹੁਤ ਡੂੰਘੇ ਦੋਸਤ ਹਨ, ਪਰ ਵੇਖਿਆ ਜਾਵੇ ਕਿ ਉਹਨਾਂ ਵਿੱਚ ਸਭ ਤੋਂ ਰਹਿਮਦਿਲ ਕੌਣ ਹੈ ਡੰਡੀ।
ਉਹਨਾਂ ਦਾ ਇਮਤਿਹਾਨ ਲੈਣਾ ਚਾਹੀਦਾ ਹੈ ਡੰਡੀ। ਇਹ ਸੋਚ ਕੇ ਦੂਜੇ ਦਿਨ ਉਹ ਫ਼ਕੀਰ ਦੇ ਭੇਸ ਵਿੱਚ ਉਸ ਜਗ੍ਹਾ ਪੁੱਜ ਗਿਆ ਜਿੱਥੇ ਬਾਂਦਰ, ਲੂੰਬੜ ਅਤੇ ਖਰਗੋਸ਼ ਰਹਿੰਦੇ ਸਨ ਡੰਡੀ। ਉਸ ਨੇ ਕਿਹਾ, ਮੈਂ ਤਿੰਨ ਦਿਨ ਤੋਂ ਭੁੱਖਾ ਹਾਂ ਡੰਡੀ। ਰੱਬ ਦੇ ਵਾਸਤੇ ਮੈਨੂੰ ਕੁਝ ਖਾਣ ਨੂੰ ਦੇ ਦਿਓ ਡੰਡੀ। ਬਾਬਾ, ਤੁਸੀਂ ਇੱਥੇ ਬੈਠੋ, ਅਸੀਂ ਤੁਹਾਡੇ ਲਈ ਖਾਣ ਦਾ ਇੰਤਜ਼ਾਮ ਕਰਦੇ ਹਾਂ, ਖਰਗੋਸ਼, ਬਾਂਦਰ ਅਤੇ ਲੂੰਬੜ ਇਕੱਠੇ ਬੋਲੇ ਡੰਡੀ। ਥੋੜ੍ਹੀ ਦੇਰ।